ਅਸਾਮ ਜੇਲ੍ਹ ਦੇ ਵਿੱਚ ਜਾ ਚੁੱਕੀ ਹੈ ਪੰਜਾਬ ਪੁਲਿਸ। ਅੰਮ੍ਰਿਤਪਾਲ ਨੂੰ ਪੰਜਾਬ ਲਿਆਂਦਾ ਜਾਵੇਗਾ, ਟ੍ਰਾਂਜ਼ਿਟ ਰਿਮਾਂਡ ਹਾਸਲ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਬਾਈ ਅਪ੍ਰੈਲ ਨੂੰ ਜਿਹੜਾ NSA ਅੰਮ੍ਰਿਤਪਾਲ ਤੇ ਲਗਾਇਆ ਗਿਆ ਸੀ, National Security Act M P Amritpal ਤੇ, ਤਾਂ ਉਹ ਬਾਈ ਅਪ੍ਰੈਲ ਨੂੰ ਨਹੀਂ ਵਧੇਗਾ ਅੱਗੇ, ਬਾਈ ਅਪ੍ਰੈਲ ਨੂੰ ਖਤਮ ਹੋਵੇਗਾ NSA ਅੰਮ੍ਰਿਤਪਾਲ ਤੇ ਲੱਗਿਆ ਹੋਇਆ। ਔਰ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਸ ਤੋਂ ਅੱਗੇ NSA ਜਿਹੜਾ ਅੰਮ੍ਰਿਤਪਾਲ ਤੇ ਲੱਗਿਆ ਸੀ ਉਹ ਨਹੀਂ ਵਧੇਗਾ ਔਰ ਟ੍ਰਾਂਜ਼ਿਟ ਰਿਮਾਂਡ ਪੰਜਾਬ ਪੁਲਿਸ ਨੇ ਹਾਸਲ ਕਰ ਲਿਆ ਹੈ ਤੇ ਉਹਨਾਂ ਨੂੰ ਪੰਜਾਬ ਜਿਹੜਾ ਲਿਆਂਦਾ ਜਾਵੇਗਾ। ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਜਿਹੜੀ ਹੈ ਉਹ ਰਵਾਨਾ ਹੋ ਚੁੱਕੀ ਹੈ। ਪੰਜਾਬ ਤੋਂ ਪੁਲਿਸ ਅਸਾਮ ਨੂੰ ਰਵਾਨਾ ਹੋ ਚੁੱਕੀ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਹੋਰ ਵੀ ਕਈ ਸਾਥੀ ਜਿਹੜੇ ਨੇ, ਅੰਮ੍ਰਿਤਪਾਲ ਦੇ ਜਿਹੜੇ ਕਈ ਸਾਥੀ ਨੇ, ਉਹਨਾਂ ਨੂੰ ਵੀ ਰਿਮਾਂਡ ਤੇ ਪੰਜਾਬ ਲਿਆਂਦਾ ਗਿਆ ਹੈ ਔਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨੇ ਫਿਲਹਾਲ ਉਹਨਾਂ ਨੂੰ ਸ਼ਿਫਟ ਕੀਤਾ ਗਿਆ ਹੈ। ਤਾਂ ਇਹ ਵੱਡੀ ਖਬਰ ਹੈ, ਐਮਪੀ ਅੰਮ੍ਰਿਤਪਾਲ ਤੇ ਜਿਹੜਾ NSA ਲੱਗਿਆ ਹੋਇਆ ਸੀ, ਨੈਸ਼ਨਲ ਸਿਕਿਉਰਿਟੀ ਐਕਟ ਜਿਹੜਾ ਲੱਗਿਆ ਹੋਇਆ ਸੀ, ਜਿਸ ਦੇ ਚੱਲਦਿਆਂ ਉਹਨਾਂ ਨੂੰ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਸੀ। ਬਾਈ ਅਪ੍ਰੈਲ ਨੂੰ ਉਹ NSA ਜਿਹੜਾ ਆ ਖਤਮ ਹੋ ਜਾਵੇਗਾ, ਉਸ ਤੋਂ ਅੱਗੇ NSA ਨਹੀਂ ਵਧੇਗਾ। ਇਹ ਜਾਣਕਾਰੀ ਜਿਹੜੀ ਸੋਰਸਸ ਤੋਂ ਮਿਲ ਪਾ ਰਹੀ ਹੈ ਕਿ ਬਾਈ ਅਪ੍ਰੈਲ ਨੂੰ ਖਤਮ ਹੁੰਦਿਆਂ ਸਾਰ ਹੀ ਉਸ ਤੋਂ ਅੱਗੇ NSA ਜਿਹੜਾ ਆ ਨਹੀਂ ਵਧਾਇਆ ਜਾਵੇਗਾ ਤੇ ਪੰਜਾਬ ਲੈ ਕੇ ਆਇਆ ਜਾਏਗਾ।